ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਟਾਹਲੀ ਸਾਹਿਬ, ਜ਼ਿਲ੍ਹਾ ਆਗੂ ਬਲਦੇਵ ਸਿੰਘ ਬੱਗਾ ਜੀ, ਕੰਧਾਰ ਸਿੰਘ ਜੀ ਭੋਏਵਾਲ, ਜੋ ਅੱਜ BJP ਦੇ ਲੀਡਰ ਤਰਨਜੀਤ ਸਿੰਘ ਸੰਧੂ ਮਜੀਠੇ ਹਲਕੇ ਦੇ ਵਿੱਚ ਆਪਣਾ ਦੌਰੇ ਲਈ ਨਿਕਲੇ ਆ, ਉਹਨਾਂ ਨੂੰ ਸਵਾਲ ਪੁੱਛਣ ਲਈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸਾਰੇ ਆਗੂ ਤੇ ਕਿਸਾਨ ਇਕੱਠੇ ਹੋਏ ਸੀ, ਪਰ ਉਹ ਸਵਾਲਾਂ ਤੋਂ ਭੱਜਦੇ ਹੋਏ ਨਜ਼ਰ ਆਏ ਆ। ਪਿੰਡ ਰਾਮਦਵਾਲੀ ਤੋਂ ਉਹਨਾਂ ਨੂੰ ਸਵਾਲ ਪੁੱਛੇ, ਉਹ ਉੱਥੋਂ ਭੱਜ ਗਏ। ਫਿਰ ਪਿੰਡ ਉਦੋਕੇ, ਉੱਥੋਂ ਵੀ ਉਹ ਭਗੌੜੇ ਹੋ ਗਏ। ਟਾਹਲੀ ਸਾਹਿਬ ਆਏ, ਟਾਹਲੀ ਸਾਹਿਬ ਉਹ ਖਲੋਤੇ ਹੀ ਨਹੀਂ, ਉੱਥੋਂ ਵੀ ਭਗੌੜੇ ਹੋ ਗਏ। ਉੱਥੇ ਵੀ ਸਵਾਲਾਂ ਦੇ ਉਹਨਾਂ ਕੋਈ ਜਵਾਬ ਨਹੀਂ। ਹੁਣ ਕੱਥੂ ਨੰਗਲ ਖੜੇ ਆ, ਉੱਥੇ BJP ਦੇ ਤਰਨਜੀਤ ਸਿੰਘ ਸੰਧੂ ਕਿਸੇ ਨੇ ਆਪਣੇ ਘਰੇ ਸੱਦਿਆ ਹੋਇਆ ਤੇ ਫਿਰ ਵੀ ਇੱਥੇ ਵੀ ਕਿਸਾਨਾਂ ਦੇ ਸਵਾਲ ਸਵਾਲਾਂ ਦੇ ਜਵਾਬ ਨਹੀਂ ਦਿੱਤੇ, ਇੱਥੋਂ ਵੀ ਭਗੌੜੇ ਆ, ਪ੍ਰਸ਼ਾਸਨ ਦੇ ਨਾਲ ਰਲੇ ਹੋਏ ਆ। ਆਪਾਂ ਵਿਚਾਰ ਲਵਾਂਗੇ ਆਗੂਆਂ ਦੇ, ਭੋਏ ਭੋਏਵਾਲ ਸਾਹਿਬ ਦੇ, ਕੰਧਾਰ ਸਿੰਘ ਭੋਏਵਾਲ ਸਾਹਿਬ ਨੂੰ ਪੁੱਛਾਂਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ BJP ਦਾ ਕੈਂਡੀਡੇਟ ਤਰਨਜੀਤ ਸੰਧੂ, ਜਿਹਦਾ ਆਪਣਾ ਰਾਮਦਵਾਲੀ ਪਿੰਡ ਜੋਨ ਟਾਹਲੀ ਸਾਹਿਬ ਦੇ ਵਿੱਚ ਪ੍ਰੋਗਰਾਮ ਸੀ ਤੇ ਕਿਸਾਨ ਮਜ਼ਦੂਰ ਉੱਥੇ ਇਕੱਠੇ ਹੋ ਕੇ ਸਵਾਲਾਂ ਦੇ ਜਵਾਬ ਪੁੱਛਣ ਲਈ ਉਹਨੂੰ ਗਏ ਸੀ, ਪਰ ਤਰਨਜੀਤ ਸੰਧੂ ਨੇ ਗੱਡੀ ਨਹੀਂ ਰੋਕੀ। ਉਹਨਾਂ ਨੇ ਸਵਾਲਾਂ ਦੇ ਜਵਾਬ ਕੋਈ ਸਾਨੂੰ ਦਿੱਤਾ ਨਹੀਂ ਆ ਤੇ ਉੱਥੋਂ ਬਿਨਾਂ ਸਵਾਲਾਂ ਦੇ ਜਵਾਬ ਦਿੱਤੇ ਰਾਮਦਵਾਲੀ ਤੋਂ ਨਿਕਲ ਕੇ ਉਦੋਕੇ ਗਏ ਆ। ਅਸੀਂ ਫਿਰ ਉਦੋਕੇ ਵੀ ਗਏ ਆ, ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਸੀ ਕਿ ਸਾਡੇ ਸਵਾਲਾਂ ਦੇ ਜਵਾਬ ਇਹਨਾਂ ਤੋਂ ਦਵਾ ਦਿਓ, ਪਰ ਉਦੋਕੇ ਤੋਂ ਵੀ ਤਰਨਜੀਤ ਸੰਧੂ ਨੇ ਕੋਈ ਸਵਾਲਾਂ ਦਾ ਜਵਾਬ ਨਹੀਂ ਦਿੱਤਾ।
ਪ੍ਰਸ਼ਾਸਨ ਦਾ ਕੀ ਰਵੱਈਆ ਰਿਹਾ ਜੀ?
ਸਵਾਲਾਂ ਤੋਂ ਇਹ ਭਗੌੜੇ ਹੋਏ ਆ। ਭਗੌੜੇ ਹੋ ਕੇ ਫਿਰ ਇਹ ਟਾਹਲੀ ਸਾਹਿਬ ਆਏ ਆ, ਤੋਂ ਟਾਹਲੀ ਸਾਹਿਬ ਉੱਥੇ ਵੀ ਆਇਆ। ਟਾਹਲੀ ਸਾਹਿਬ ਤੋਂ ਅੱਗੇ ਫਿਰ ਇਹ ਅਸੀਂ ਬਾਬਾ ਬੁੱਢਾ ਦੇ ਨਜ਼ਦੀਕ ਖੜੇ ਆ, ਜਿੱਥੇ ਕਿ ਜੋਨ ਬਾਬਾ ਬੁੱਢਾ ਸਾਹਿਬ ਜੀ ਦੇ ਕਿਸਾਨ ਮਜ਼ਦੂਰ ਵੀ ਇਕੱਠੇ ਹੋਏ ਆ ਤੇ ਉੱਥੇ ਵੀ ਅਸੀਂ ਇਹਨਾਂ ਦਾ ਅਮਨ ਸ਼ਾਂਤੀ ਦੇ ਨਾਲ ਵਿਰੋਧ ਕੀਤਾ ਵਾ, ਪਰ ਉੱਥੇ ਵੀ ਇਹ ਤਰਨਜੀਤ ਸੰਧੂ ਨੇ ਰੁਕਣ ਦੀ ਕੋਸ਼ਿਸ਼ ਨਹੀਂ ਕੀਤੀ ਤੇ ਸਵਾਲਾਂ ਦੇ ਜਵਾਬਾਂ ਤੋਂ ਭੱਜਦੇ ਹੋਏ ਰੁਕੇ ਨਹੀਂ।
ਪ੍ਰਸ਼ਾਸਨ ਦਾ ਕੀ ਰਵੱਈਆ ਰਿਹਾ ਕਿਸਾਨਾਂ ਪ੍ਰਤੀ?
ਦੇਖੋ ਜੀ, ਜੋ ਪ੍ਰਸ਼ਾਸਨ ਦਾ ਰਵੱਈਆ ਵਾ, ਪ੍ਰਸ਼ਾਸਨ ਨੂੰ ਇਹ ਬੇਨਤੀ ਕੀਤੀ ਵੀ ਸਾਡੇ ਨਾਲ ਸਵਾਲਾਂ ਦੇ ਜਵਾਬ ਕਰਾ ਦਿਓ, ਉਹਨਾਂ ਨੂੰ ਕਹੋ, ਪਰ ਉਹਨਾਂ ਨੇ ਸਾਡੇ ਨਾਲ ਸਵਾਲਾਂ ਦੇ ਜਵਾਬ ਸਵਾਲ ਜਵਾਬ ਨਹੀਂ ਕਰਾਏ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਟਾਹਲੀ ਸਾਹਿਬ, ਜ਼ਿਲ੍ਹਾ ਆਗੂ ਬਲਦੇਵ ਸਿੰਘ ਬੱਗਾ ਜੀ, ਕੰਧਾਰ ਸਿੰਘ ਜੀ ਭੋਏਵਾਲ, ਜੋ ਅੱਜ BJP ਦੇ ਲੀਡਰ ਤਰਨਜੀਤ ਸਿੰਘ ਸੰਧੂ ਮਜੀਠੇ ਹਲਕੇ ਦੇ ਵਿੱਚ ਆਪਣਾ ਦੌਰੇ ਲਈ ਨਿਕਲੇ ਆ, ਉਹਨਾਂ ਨੂੰ ਸਵਾਲ ਪੁੱਛਣ ਲਈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸਾਰੇ ਆਗੂ ਤੇ ਕਿਸਾਨ ਇਕੱਠੇ ਹੋਏ ਸੀ, ਪਰ ਉਹ ਸਵਾਲਾਂ ਤੋਂ ਭੱਜਦੇ ਹੋਏ ਨਜ਼ਰ ਆਏ ਆ। ਪਿੰਡ ਰਾਮਦਵਾਲੀ ਤੋਂ ਉਹਨਾਂ ਨੂੰ ਸਵਾਲ ਪੁੱਛੇ, ਉਹ ਉੱਥੋਂ ਭੱਜ ਗਏ। ਫਿਰ ਪਿੰਡ ਉਦੋਕੇ, ਉੱਥੋਂ ਵੀ ਉਹ ਭਗੌੜੇ ਹੋ ਗਏ। ਟਾਹਲੀ ਸਾਹਿਬ ਆਏ, ਟਾਹਲੀ ਸਾਹਿਬ ਉਹ ਖਲੋਤੇ ਹੀ ਨਹੀਂ, ਉੱਥੋਂ ਵੀ ਭਗੌੜੇ ਹੋ ਗਏ। ਉੱਥੇ ਵੀ ਸਵਾਲਾਂ ਦੇ ਉਹਨਾਂ ਕੋਈ ਜਵਾਬ ਨਹੀਂ।